ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਇੱਕ ਤਾਜੀ ਸੂਈ ਵੀ ਤੇ ਦੋ ਤੋਕੜ ਬੜਾ ਦਿਖਾਵਾਂਗੇ, ਤਿੰਨ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਰਣਜੀਤ ਸਿੰਘ ਬਾਈ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ।
ਤੇ ਮੋਬਾਈਲ ਨੰਬਰ ਆਪਣਾ?
8591082892।
85
910
82892।
82892।
ਤੇ ਪਹਿਲੇ ਨੰਬਰ ਆਪਾਂ ਜਿਹੜੀ ਵੈੜ ਦੇਖਦੇ ਆ, ਕਿਹੜਾ ਸੂਆ ਸੂਈ ਬਈ ਜੀ?
ਇਹ ਬਾਈ ਦੂਜਾ ਸੂਆ ਸੂਈ ਦੀ ਆ।
ਦੂਜਾ ਸੂਆ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਹੋ ਗਏ ਬਾਈ 3-4 ਮਹੀਨੇ ਸੂਈ।
4 ਕੁ ਮਹੀਨੇ ਹੋ ਗਏ ਸੂਈ ਨੂੰ। ਦੁੱਧ ਕਿੰਨਾ ਹੁਣ?
ਦੁੱਧ ਹੁਣ ਹੈਗਾ 8-9 ਕਿਲੋ।
4.5 ਕਿਲੋ ਡਾਂਗਾ ਦੁੱਧ ਹੈਗਾ।
ਹਾਂ ਹਾਂ।
ਤੇ ਭਾਅ ਇਹਦਾ ਕੀ ਰੱਖਿਆ?
ਭਾਅ ਇਹ ਦੇ ਦਾਂਗੇ ਬਾਈ 24,000।
ਮਾਨਦਾਨ ਕਰ ਦਾਂਗੇ।
ਆ ਖਿੱਚ ਕੇ ਹੀ ਕਰ ਦੇ।
ਤੇ ਗੱਬਣ ਗੁੱਬਣ ਤਾਂ ਨਹੀਂ ਹੈਗੀ?
ਨਹੀਂ ਗੱਪਾ
ਧੂਰੀ ਬਣਿਆ ਬਾਹਰ ਨੂੰ। ਸੋ ਵੀਰੋ, ਮੂੰਹ ਮੱਥਾ ਫੇਸ ਕੁਆਲਿਟੀ ਦੇਖ ਸਕਦੇ ਹੋ। ਦੂਜਾ ਸੂਆ ਸੂਈ ਵੀ ਆ, 24,000 ਰੁਪਏ ਕੀਮਤ ਆ। ਦੁੱਧ 8 ਤੋਂ 9 ਕਿਲੋ ਦੇ ਵਿੱਚ ਵਿੱਚ ਇਹ ਥੱਲੇ ਹਾਜ਼ਰ ਆ। 4 4 3.5 4 4.5 ਮਹੀਨੇ ਲਗਭਗ ਇੱਥੇ ਹੋ ਗਏ ਸੂਈ ਨੂੰ। ਸੋ ਦੇਖੋ ਮੂੰਹ ਮੱਥਾ ਚੰਗਾ, ਝੋਲੀ ਵਾਲੀ ਵਹਿੜ ਆ, ਪੂਰੇ ਸੂਏ ਨੂੰ ਚੰਗੀ ਵਧੀਆ ਬਣਨ ਵਾਲੀ ਆ। ਹੀਟ ਦੇ ਵਿੱਚ ਆਈ ਨਹੀਂ ਜੀ ਆਪਾਂ ਗੱਭਣ ਨਹੀਂ ਕਰਾਈ ਆਪਾਂ?
ਬਾਈ ਆਈ ਵੀ ਹੈ।
ਠੀਕ ਹੈ। ਸੋ ਹੀਟ ਦੇ ਵਿੱਚ ਵੀਰ ਕਹਿੰਦਾ ਆਈ ਆ, ਪਰ ਸੀਮਨ ਨਹੀਂ ਰਖਾਇਆ ਵੀਰ ਨੇ।
ਹੁਣ ਹੀਟ ਹੀ ਹੈ। ਉਹ ਆਇਆ ਨਹੀਂ।
ਸੋ ਦੇਖੋ ਵਹਿੜ ਸਾਫ ਸੁਥਰੀ ਹੈ, ਵਜਨ ਦੇ ਵਿੱਚ ਆ। 24,000 ਰੁਪਏ ਕੀਮਤ, ਤੋਕੜ, ਵਾਜਬ ਭਾਅ ਬਿਲਕੁਲ। ਜਿਹੜੇ ਵੀਰ ਨੇ ਦੁੱਧ ਪੀਣਾ ਵੀ ਆਪਾਂ ਘੱਟ ਰੁਪਈਏ ਲਾਉਣੇ ਤੇ ਮੂਹਰੇ ਆਪਾਂ ਵਧਾਉਣੀ ਆ, ਬੱਚੀ ਪਾਲ ਸਮਝ ਕੇ ਤੁਸੀਂ ਇਹਨੂੰ ਲੈ ਸਕਦੇ ਹੋ, ਕਿਉਂਕਿ 20-25 ਹਜ਼ਾਰ ਦੀ ਬੱਚੀ ਹੋਈ ਪਈ ਅੱਜ। ਤੇ ਬਾਕੀ
ਜਿੰਦ ਜਾਨ ਵਾਲੀ ਪੂਰੀ ਬਣ ਗਿਆ ਆਇਆ ਖੋਲੂਗੀ।
ਇਹਨੇ ਆਪਣਾ ਖਰਚਾ ਮੋੜਨਾ, ਜਿੰਨੇ ਇਹਨੇ ਖਾਣੇ ਆ ਉਹਨੇ ਤੁਹਾਨੂੰ ਦੁੱਧ ਦਊਗੀ ਇਹ। 24,000 ਰੁਪਏ ਸਿਰਫ ਇਹਦੀ ਕੀਮਤ ਆ ਅੱਜ ਦੀ। ਪਹਿਲੇ ਨੰਬਰ ਦਿਖਾਈ ਆ। ਦੂਜੇ ਨੰਬਰ ਜਿਹੜੀ ਤਾਜੀ ਸੂਈ ਵੀ ਆ ਹਨਾ?
ਇਹ ਬਾਈ ਕੱਲ ਸੁਬਾਹ ਸੂਈ ਹੈ।
ਬੱਚਾ ਇਹਦਾ?
ਉਹ ਬੱਚੀ ਖੜੀ ਆ।
ਬੱਚੀ ਚੰਗੇ ਸੀਮਨ ਦੀ ਆ ਗਈ ਨਾ ਪਿੱਛੇ।
ਅੱਸੀ ਬਹੁਤ ਟੌਪ ਦੀ ਹੈ।
ਸੋ ਬੱਚੀ ਦੇਖੋ ਪਿੱਛੇ ਬਹੁਤ ਪਿਆਰੀ। ਤੇ ਸੂਆ ਕਿਹੜਾ ਸੂਈ ਆ?
ਪਹਿਲਾਂ
ਦੰਦੋਂ ਦੋਂਦੀ ਚੌਕੀ ਹੋਣੀ ਆ?
ਦੋਂਦੀ ਹੋਈ ਹੋਣਾ, ਦੰਦਾਂ 'ਚ ਹੀ ਹੈ ਬੈਠ।
ਦੋਂਦੀ ਆ।
ਦੋਂਦੀ ਹੈ।
ਠੀਕ ਹੈ। ਕਿੰਨਾ ਕੁ ਦੁੱਧ ਆ?
ਦੁੱਧ ਹੁਣ ਬਾਈ 10 ਲੀਟਰ ਬੋਲਾ ਤਿਆਰ ਹੈ।
10 ਲੀਟਰ।
ਖਾਲੀ ਕਰਦੇ ਆ ਜਮਾ ਦੋਨੇ ਟਾਈਮ।
ਠੀਕ ਹੈ, ਪਹਿਲਾਂ ਹੁਣ ਤਾਂ ਖਾਲੀ ਕਰਨੀ ਪੈਂਦੀ ਹੈ ਨਾ।
ਹਾਂ ਹਾਂ।
ਤੇ ਕਿੰਨਾ ਕੁ ਅੰਦਾਜ਼ਾ ਵੀ ਦੁੱਧ ਦੇ ਦੂਗੀ ਇਹ?
ਅੰਦਾਜ਼ਾ ਦੇਣਾ ਚਾਹੀਦਾ 14-15 ਕਿਲੋ।
ਭਾਅ ਇਹਦਾ ਕੀ ਆ?
ਭਾ ਲੈਣ ਦੇਣੀ ਬਸ 48,000 ਦੀ ਦੇ।
ਤੋਰੀ ਵਾਰ ਨੂੰ। ਸੋ ਵੀਰੋ 48,000 ਦੀ ਪਿੱਛੇ ਜੰਮਦੀ ਬੱਚੀ ਦੇਖੋ, ਕਿਆ ਬਾਤ ਆ, ਜਿਹੜਾ ਵੀ ਪਾਲੂਗਾ ਦੋ ਪੈਸੇ ਦੇਊਗੀ। ਤੇ ਪਲੂਣ ਆਪਾਂ ਨੂੰ ਪਤਾ ਖਾਲੀ ਇਹ ਹੋਈ ਵੀ ਆ। ਤੇ 48,000 ਰੁਪਏ ਕੀਮਤ, ਬਿਲਕੁਲ ਵਾਜਬ ਭਾਅ ਇਹਦਾ। ਜਿੰਦ ਜਾਨ ਵਧੀਆ ਤੇ ਕੱਦ ਕੁੱਦ
ਬਹੁਤ ਠੰਡੀ ਸੀ ਪੂਰੀ ਹੈ।
ਬੱਚੀ ਦਾ ਬਹੁਤ ਜ਼ਿਆਦਾ ਆ। ਤੇ ਠੰਡੀ ਸੀਲ ਵਾਧੂ ਚੋਣ ਚ ਬਾਅਦ ਚ।
ਵਧੀਆ ਬਈ, ਕੋਈ ਮਰਜ਼ੀ ਚੋਈ ਜਾਵੇ ਫਿਰ ਪਹਿਲਾਂ।
ਠੀਕ ਹੈ। ਸੋ ਦੇਖੋ ਫੇਸ ਕੁਆਲਿਟੀ, ਟੈਗ ਟੂਗ ਪਏ ਹੋਏ ਆ, ਪੂਰੀ ਬੱਚੀ ਜਿੰਦ ਜਾਨ ਵਾਲੀ ਆ। ਤੇ ਤੀਜੇ ਨੰਬਰ ਆਪਾਂ ਜਿਹੜੀ ਦੇਣੇ ਆ, ਤੀਜੇ ਨੰਬਰ ਵਾਲੀ ਵੈੜ।
ਠੰਡੀ ਜੀ ਤਾਂ ਪੂਰੀ ਹੈ। ਇਹ ਬਈ ਤੀਜਾ ਸੂਆ ਸੂਈ ਵੀ ਹੈ।
ਗੱਭਣ ਤੇ ਨਹੀਂ ਹੋਈ ਚੌਥੇ ਲਈ?
ਨਹੀਂ, ਗੱਭਣ ਹੋਈ ਨਹੀਂ ਇਹ, ਮੰਨ ਦੁੱਧ ਦੇ ਥੱਲੇ ਹੈਗਾ 10 ਲੀਟਰ।
ਦੋ 10 ਲੀਟਰ ਹਾਜ਼ਰ ਆ, 5 ਲੀਟਰ ਡੰਗ ਦਾ ਨਿਬੜ ਜੂ ਜਮਾ।
ਆਰਾਮ ਖੁੱਲਾ, ਖੁੱਲਾ ਆਰਾਮ ਨਾਲ।
ਠੀਕ ਆ। ਸੂਈ ਨੂੰ ਹੋ ਗਏ 4-5 ਮਹੀਨੇ।
ਸੂਈ ਨੂੰ ਹੋ ਗਿਆ।
ਤੇ ਭਾਅ ਇਹਦਾ ਕੀ ਆ?
ਭਾ ਇਹ ਦੇ ਦਾਂਗੇ 28,000।
ਤੋਰੀ ਬਾਹਰ ਨੂੰ। ਤੇ ਚਾਰੇ ਥਣ ਓਕੇ ਇੱਕ ਨੰਬਰ।
ਹਾਂ, ਓਕੇ।
ਸੋ ਚਾਰੇ ਥਣ ਓਕੇ ਬਿਲਕੁਲ। ਕੀਮਤ ਇਹਦੀ ਹੈਗੀ ਆ ਠੀਕ ਹੈ, ਭਾਅ ਇਹਦਾ 28,000 ਰੁਪਿਆ।
ਸੀਲ ਠੰਡੀ ਇਹ ਬਹੁਤ ਹੈ। ਹਾਂ, ਲੈਣ ਦੇਣੀ ਆ ਬਸ।
ਸੋ ਲੈਣ ਦੇ ਨਾਲ ਭਾਅ 28,000, ਦੁੱਧ 10 ਲੀਟਰ ਹਾਜ਼ਰ ਆ ਜਮਾ।
ਹਾਜ਼ਰ ਆ ਜਮਾ।
ਤੇ ਬਾਕੀ ਹਵਾਨੇ ਦੇ ਨਾੜਾ ਨੂੜਾ ਚੰਗਿਆ, ਜਰਸੀ ਚ ਆ ਗਈ ਹੈ ਨਾ ਬੱਚੀ?
ਹਾਂ, ਜਰਸੀ ਚ।
ਠੀਕ ਹੈ, ਮੂਹਰੇ ਚੰਗੀ ਆਪਾਂ ਤਿਆਰ ਕਰ ਸਕਦੇ ਪੇਮੈਂਟ ਦੇ ਵਿੱਚ ਇਹਨੂੰ। 28,000 ਰੁਪਏ ਕੀਮਤ ਆ ਜਾਂਦੀ ਤੇ 10 ਕਿਲੋ ਪਲੱਸ ਨਾਲ ਦੁੱਧ ਆ ਥੱਲੇ ਦੇ।
ਪੂਰੀ ਜਾਤ ਜੜ ਕੋਈ ਐ ਨਹੀਂ ਹੈ।
ਤੇ ਸੂਆ ਤੀਜਾ ਸੂਈ ਵੀ ਆ ਕਹਿਣ ਨੂੰ।
ਉਹ ਤੀਜਾ ਬਈ, ਹਾਂ।
ਤੀਜਾ ਕਿ ਜੇ ਝੂਠ ਮਾਰੀ ਉਹਦਾ ਕੀ ਫਾਇਦਾ।
ਉਹਦਾ ਕੋਈ ਫਾਇਦਾ।
ਸੋ ਹਵਾਨੇ ਤੇ ਨਾੜਾ ਨੂੜਾ ਬਹੁਤ ਚੰਗੀਆਂ, ਜਦੋਂ ਤਿਆਰੀ 'ਚ ਹੁੰਦੀ ਉਹ ਸੋਹਣੀ ਸੁਨੱਖੀ ਵੈੜ ਤਿਆਰ ਹੁੰਦੀ ਉਹ, ਤੇ ਉਦੋਂ ਵੀ ਭਾਅ ਮੰਨ ਕੇ ਚੱਲ 80 85 ਵਾਲੀ ਵੈੜ ਹੈਗੀ ਆ ਤਿਆਰ ਹੋਈ ਵੀ ਜੋ।
ਆਰਾਮ ਨਾਲ ਬਈ, ਆਰਾਮ ਨਾਲ।
ਸੋ ਬਾਕੀ ਪਿੱਠ ਪੁੱਠ ਦੇ ਬਣਤਰ ਚੌੜੀ ਚੂੜੀ, ਤੇ ਦੂਜੇ ਪਾਸੇ ਵੀ ਦੇਖੋ ਹਵਾਨੇ ਤੇ ਨਾੜਾ। ਜਿੱਦਾਂ ਵੱਛੀ ਮੰਨ ਕੇ ਤੁਸੀਂ ਇਹਨੂੰ ਲੈ ਸਕਦੇ ਹੋ। 28,000 ਰੁਪਏ ਦੀ ਹੈਗੀ ਆ ਕੀਮਤ ਅੱਜ ਦੀ। ਸੋ ਵੀਰੋ, ਥਣ ਹਵਾਨਾ ਨੇੜੇ ਤੋਂ ਦੇਖ ਸਕਦੇ ਹੋ, ਝੋਲੀ ਵਾਲੀ ਵੈੜ ਆ।
ਜਮਾ ਠੰਡੀ ਸੀ ਪੂਰੀ ਯਾਰ, ਕੋਈ ਐ ਨਹੀਂ।
ਤੇ ਨੰਬਰ ਬੋਲ ਦਿਓ ਬਾਈ ਆਪਣਾ।
8591082885।
ਤਿੰਨ ਨਗ ਸੇਲ ਆ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ।